ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੰਸ਼ੂਮਾਨਾ ਹੁਣ ਆਪਣੇ ਪੈਰਾਂ ਤੇ ਤੁਰਨ ਲੱਗ ਗਿਆ ਜੀ। ਇਹ ਵੀਰ ਦੀਆਂ ਉਹ ਤਸਵੀਰਾਂ ਦੇਖੋ ਜਿਸ ਦਿਨ ਲੈ ਕੇ ਆਏ ਸੀ ਪਹਿਲੇ ਦਿਨ, ਤੇ ਉਹ ਵੀਡੀਓ ਦੇਖਿਓ, ਸੁਣਿਓ ਅਸੀਂ ਕਿਸ ਤਰ੍ਹਾਂ ਨਾਲ ਇਹ ਵੀਰ ਬਾਰੇ ਜਾਣਕਾਰੀ ਦਿੱਤੀ ਸੀ ਸਾਰੀ।
ਵੈਸਟ ਅਫਰੀਕਾ ਤੋਂ ਇੰਡੀਆ ਬੰਬੇ ਆਇਆ ਆਪਣੇ ਇਲਾਜ ਵਾਸਤੇ। ਇਹਦੇ ਦਸੰਬਰ ਦੇ ਵਿੱਚ ਐਕਸੀਡੈਂਟ ਹੁੰਦਾ, ਇਹਦੇ ਸੱਟ ਲੱਗ ਜਾਂਦੀ ਹੈ, ਲੱਤ ਟੁੱਟ ਹੈ। ਤੇਰਾਂ ਅਗਸਤ ਨੂੰ ਤੇਰਾਂ ਅਗਸਤ ਨੂੰ ਇਹਦਾ ਐਕਸੀਡੈਂਟ ਹੁੰਦਾ, ਇਹਦੀ ਲੱਤ ਤਿੰਨ ਥਾਵਾਂ ਤੋਂ ਫ੍ਰੈਕਚਰ ਹੋ ਜਾਂਦੀ ਹੈ, ਟੁੱਟ ਜਾਂਦੀ ਹੈ। ਤਾਂ ਇਹ ਉੱਥੇ ਇਲਾਜ ਕਰਾਉਂਦਾ। ਉੱਥੇ ਇਹਦਾ ਅ, ਸੀਗਾ ਫ੍ਰੀ ਟਾਊਨ ਹਸਪੀਟਲ ਦੇ ਵਿੱਚ, ਵੈਸਟ ਅਫਰੀਕਾ ਦੇ ਵਿੱਚ ਟ੍ਰੀਟਮੈਂਟ ਕਰਾਉਂਦਾ। ਉੱਥੇ ਦਾ ਟ੍ਰੀਟਮੈਂਟ ਹੁੰਦਾ ਨਹੀਂ ਪ੍ਰੋਪਰ, ਤਾਂ ਇਹ ਇੰਡੀਆ ਗੂਗਲ ਦੇ ਰਾਹੀਂ ਸਰਚ ਕਰਦਾ ਹਸਪੀਟਲ। ਤਾਂ ਗੂਗਲ ਦੇ ਰਾਹੀਂ ਸਰਚ ਕਰਕੇ ਹਸਪੀਟਲ ਦੇ ਸਟਾਫ ਨਾਲ ਗੱਲ ਕਰਦਾ। ਹਸਪੀਟਲ ਦੇ ਸਟਾਫ ਦੇ ਨਾਲ ਇਹਦੀ ਗੱਲ ਹੁੰਦੀ ਆ ਵਾਕ ਹਾਰਟਡ ਹਸਪੀਟਲ ਬੰਬੇ। ਉੱਥੇ ਵੀਰ ਦੀ ਗੱਲ ਹੁੰਦੀ ਆ ਫੋਨ ਤੇ, ਤਾਂ ਇਹ ਇੰਡੀਆ ਪਹੁੰਚ ਜਾਂਦਾ, ਉੱਥੇ ਬੰਬੇ ਪਹੁੰਚ ਜਾਂਦਾ, ਵਾਕ ਹਾਰਟਡ ਹਸਪੀਟਲ ਦੇ ਵਿੱਚ ਪਹੁੰਚ ਜਾਂਦਾ। ਉੱਥੇ ਆ ਕੇ ਐਡਮਿਟ ਹੁੰਦਾ, ਇਹਦਾ ਟ੍ਰੀਟਮੈਂਟ ਸ਼ੁਰੂ ਹੁੰਦਾ। ਕਰੀਬ ਦੋ ਹਫ਼ਤੇ ਉਹ ਇਹਨੂੰ ਹਸਪੀਟਲ ਦੇ ਵਿੱਚ ਦਾਖਲ ਰੱਖਦੇ ਆ। ਇਹਦਾ ਇੱਕ ਭਰਾ ਵਾ ਯੂਕੇ ਦੇ ਵਿੱਚ ਰਹਿੰਦਾ, ਇੰਗਲੈਂਡ ਦੇ ਵਿੱਚ ਰਹਿੰਦਾ। ਉਹ ਭਰਾ ਤੋਂ ਇਹ ਮਦਦ ਮੰਗਾਉਂਦਾ। ਪੱਚੀ ਲੱਖ ਰੁਪਈਆ ਇਹਦਾ ਭਰਾ ਇਹਨੂੰ ਮਨੀ ਦਿੰਦਾ, ਭੇਜ ਦਿੰਦਾ। ਤਾਂ ਉਹ ਪੱਚੀ ਲੱਖ ਰੁਪਏ ਦੇ ਵਿੱਚੋਂ ਹਸਪੀਟਲ ਵਾਲਿਆਂ ਨੇ ਕਿੰਨੇ ਬਿੱਲ ਬਣਾਤੇ, ਅੱਜ ਇਹਦੇ ਕੋਲੇ ਸਿਰਫ ਪੱਚੀ ਹਜ਼ਾਰ ਰੁਪਈਆ ਬਚਿਆ। ਜਦੋਂ ਇਹਨੂੰ ਪੰਜਾਬ ਬੰਬੇ ਤੋਂ ਜਾ ਕੇ ਭੈਣ ਹੁਣੀ ਲੈ ਕੇ ਆਏ ਨੇ, ਸੰਗੀਤਾ ਭੈਣ ਤੇ ਉਹਦੇ ਹਸਬੈਂਡ ਦਵਿੰਦਰ ਸਿੰਘ, ਤੇ ਨਾਲ ਸਾਡੀ ਭੈਣ ਆ ਨਵਕਿਰਨ ਕੌਰ, ਸਾਡੀ ਟੀਮ ਦੀ ਮੈਂਬਰ ਆ, ਉਹਦੇ ਐਫਰਟ ਦੇ ਸਦਕਾ ਇਹ ਅੱਜ ਉਪਰਾਲਾ ਹੋ ਸਕਿਆ, ਜਿਹੜਾ ਇਹ ਅੰਸ਼ੂਮਨ ਕਾਨੂੰ ਅੱਜ supneya da ghar ਵਿੱਚ ਬੈਠਾ ਨਜ਼ਰ ਆ ਰਿਹਾ ਤੁਹਾਨੂੰ।
ਔਰ ਜਿਵੇਂ ਤੁਸੀਂ ਵੀਡੀਓ ਦੇਖੀ ਆ, ਤੇ ਅੱਜ ਇਹ ਵੀਰ ਕਰੀਬ ਅੱਠ ਨੌਂ ਮਹੀਨਿਆਂ ਬਾਅਦ ਆਪਣੇ ਪੈਰਾਂ ਤੇ ਤੁਰਨ ਲੱਗਿਆ। ਅੱਠ ਨੌਂ ਮਹੀਨੇ ਹੋ ਗਏ ਸੀ ਇਹਨੂੰ ਬੈੱਡ ਤੇ ਹੀ ਪਿਆ ਸੀ, ਮੰਜੇ ਤੇ ਹੀ, ਔਰ ਇੱਕ ਵੀ ਕਦਮ ਨਹੀਂ ਪੁੱਟ ਸਕਦਾ ਸੀ ਕਿਉਂਕਿ ਲੱਤ ਇਹਦੀ ਸਾਰੀ ਗਲ ਗਈ ਸੀ। ਔਰ ਤਿੰਨ ਸਰਜਰੀ, ਤਿੰਨ ਸਰਜਰੀ ਜਾਂ ਚਾਰ ਸਰਜਰੀ, ਜਿਸ ਸਰਜਰੀ, ਤਿੰਨ ਸਰਜਰੀ, ਤਿੰਨ ਸਰਜਰੀਆਂ ਹੋਈਆਂ ਇਹਦੀਆਂ, ਤੇ ਤਾਂ ਜਾ ਕੇ ਹੁਣ ਲੱਤ ਇਹਦੀ ਤੁਰਨ ਜੋਗਾ ਹੋਇਆ, ਲੱਤ ਤੇ ਭਾਰ ਪੈਣ ਜੋਗਾ ਹੋਇਆ। ਔਰ ਇਹਦੇ ਵਿੱਚ ਡਾਕਟਰ ਰਮਨ ਸਿੰਗਲਾ ਨੇ, ਆਰਥੋ ਦੇ ਬਹੁਤ ਹੀ ਚੰਗੇ ਡਾਕਟਰ ਨੇ ਔਰ ਬਹੁਤ ਸਿਆਣੇ ਡਾਕਟਰ ਨੇ। ਡਾਕਟਰ ਰਮਨ ਸਿੰਗਲਾ ਜੀ ਦਾ thank you ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਅੰਸ਼ੂਮਨਾ ਦੀ ਇਸ ਤਰ੍ਹਾਂ ਦੀ ਹਾਲਤ ਬਣੀ ਸੀ, ਲੱਤ ਡਾਕਟਰ ਕਹਿੰਦੇ ਸੀ ਕੱਟਣੀ ਪੈਣੀ ਆ, ਇੰਨੀ ਵਰਸਟ ਕੰਡੀਸ਼ਨ ਸੀ, ਪਰ ਲੱਤ ਵੀ ਬਚ ਗਈ ਔਰ ਆਪਣੇ ਪੈਰਾਂ ਤੇ ਵੀ ਖੜਾ ਅੰਸ਼ੂਮਾਨਾ। ਤੇ ਅੱਗੋਂ ਵੀ ਅਰਦਾਸ ਕਰਿਓ, ਵੀਰ ਨੂੰ ਲੈਂਗੁਏਜ ਪ੍ਰੋਬਲਮ ਆ, ਸਾਊਥ ਅਫਰੀਕਾ, ਵੈਸਟ ਅਫਰੀਕਾ ਦਾ ਰਹਿਣ ਵਾਲਾ ਔਰ ਬੰਬੇ ਤੋਂ ਲੈ ਕੇ ਆਏ ਸੀ। ਬਾਕੀ ਪੂਰੀ ਕਹਾਣੀ ਉਹ ਸੁਣਿਓ ਜਿਹੜੀ ਜਦੋਂ ਅਸੀਂ ਇਹਨੂੰ ਲੈ ਕੇ ਆਏ ਸੀ, ਉਹ ਪੂਰੀ ਵੀਡੀਓ ਦੇਖਿਓ ਸਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you, thank you very much. All the best, best of luck.